Hello friends, welcome to Dhindsa Vlogs. I am Kulveer Singh. ਤੇ ਅੱਜ ਵੀਡੀਓ ਦਾ ਟੌਪਿਕ ਹੈਗਾ ਕੈਨੇਡਾ ਦੇ ਵਿੱਚ ਜਿਹੜਾ ਲੌਂਗ ਹਾਲ ਆਪਾਂ ਚੱਲਦੇ ਹਾਂ ਟਰੱਕਿੰਗ ਦੇ ਵਿੱਚ, ਤਾਂ ਉਹਦੇ ਵਿੱਚ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ, ਕਿਉਂਕਿ ਤੁਸੀਂ ਸੁਣਿਆ ਹੀ ਹੋਊਗਾ ਜਸਟ ਕਿ trucking is all about driving and ਉਹਦੇ ਵਿੱਚ ਹੁੰਦਾ ਕਿ ਜਸਟ ਸਟੀਅਰਿੰਗ ਤੇ ਬੈਠ ਜਾਓ, ਚੱਲਦੇ ਚਲੋ, ਬਟ ਅਸਲੀਅਤ ਕਾਫੀ ਜ਼ਿਆਦਾ ਇਸ ਦੇ ਉਲਟ ਹੈਗੀ ਆ। ਐਂਡ ਜੋ ਮੈਂ ਪੁਆਇੰਟਸ ਦੱਸੂੰਗਾ ਉਹ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ ਜੋ ਤੁਸੀਂ ਕਈ ਵਾਰੀ ਇਮੇਜਿਨ ਵੀ ਨਹੀਂ ਕੀਤੀਆਂ ਹੁੰਦੀਆਂ, ਸੋਚੀਆਂ ਵੀ ਨਹੀਂ ਹੁੰਦੀਆਂ। ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਕਰਦੇ ਹਾਂ ਸਟਾਰਟ। ਤਾਂ ਸਭ ਤੋਂ ਪਹਿਲੀ ਚੀਜ਼ ਹੈਗੀ ਆ ਲੌਂਗ ਡੇਜ਼। ਤਾਂ ਹੁਣ ਆਪਾਂ ਅਗਰ ਇੰਡੀਆ ਦੇ ਵਿੱਚ ਵੀ ਹੁੰਦੇ ਹਾਂ ਤਾਂ ਆਪਾਂ ਟਰਾਈ ਕਰਦੇ ਹਾਂ ਕਿ ਸ਼ਾਮ ਤੱਕ ਘਰ ਆ ਜਾਈਏ ਜਾਂ ਹੋ ਸਕਦਾ ਅਗਲੇ ਦਿਨ ਆ ਜਾਈਏ, ਬਟ ਇਹਦੇ ਵਿੱਚ ਕੀ ਹੁੰਦਾ, ਫੋਰ ਐਗਜ਼ਾਮਪਲ ਕੈਲਗਰੀ ਤੋਂ ਮੌਂਟਰੀਅਲ ਜਾਂਦੇ ਹਾਂ ਜਾਂ ਟੋਰਾਂਟੋ ਸਾਈਡ ਜਾਂਦੇ ਹਾਂ ਤਾਂ ਸਾਡੇ ਤਿੰਨ ਚਾਰ ਕੁ ਦਿਨ ਦਾ ਗੇੜਾ ਹੁੰਦਾ ਗਾ। ਐਂਡ ਚਾਰ ਦਿਨ ਵੀ ਅਗਰ ਸਾਰੀਆਂ ਚੀਜ਼ਾਂ ਪਰਫੈਕਟ ਰਹਿੰਦੀਆਂ ਨੇ ਤਾਂ ਹੁੰਦਾ ਗਾ, ਥੋੜ੍ਹੀ ਮੋਟੀ ਵੇਟਿੰਗ ਪੈ ਗਈ ਜਾਂ ਕੁਛ ਹੋਰ ਹੋ ਗਿਆ ਤਾਂ ਇਹ ਆਲ ਆਲਮੋਸਟ ਪੰਜ ਦਿਨ ਦਾ ਗੇੜਾ ਬਣ ਜਾਂਦਾ ਗਾ ਨਾ ਨਾ ਕਰਦੇ। ਤਾਂ ਪਹਿਲੀ ਪ੍ਰੋਬਲਮ ਇਹੀ ਹੈਗੀ ਕਿ ਘਰ ਤੋਂ ਕਾਫੀ ਦੂਰ ਰਹਿਣਾ ਪੈਂਦਾ ਹੈਗਾ। ਹੋ ਸਕਦਾ ਆਪਾਂ ਚਾਰ ਦਿਨ ਸੋਚ ਕੇ ਜਾਈਏ ਅਤੇ ਛੇਵੇਂ ਦਿਨ ਵਾਪਿਸ ਆਈਏ। ਐਂਡ ਇਹ ਪਹਿਲੀ ਪ੍ਰੋਬਲਮ ਹੈਗੀ ਆ। ਅਤੇ ਸੈਕਿੰਡ ਅਗਰ ਗੱਲ ਕਰੀਏ ਤਾਂ ਇਹ ਕਈ ਹਾਈਵੇਜ਼ ਹੈਗੇ ਨੇ ਕੈਨੇਡਾ ਦੇ ਵਿੱਚ ਜੋ ਕਾਫੀ ਡੇਂਜਰਸ ਹੈਗੇ ਨੇ। ਇਹਨਾਂ ਨੂੰ ਆਪਾਂ ਦੋ ਕੈਟਾਗਰੀਆਂ ਦੇ ਵਿੱਚ ਡਿਵਾਈਡ ਕਰਦੇ ਹਾਂ। ਤਾਂ ਪਹਿਲੀ ਕੈਟਾਗਰੀ ਤਾਂ ਹੈਗੀ ਆ ਜੋ ਸਰੀ ਤੋਂ ਲੈ ਕੇ ਕੈਲਗਰੀ ਸਾਈਡ ਆਉਂਦੇ ਆ। ਸਰੀ ਅਤੇ ਕੈਲਗਰੀ ਦੇ ਵਿੱਚ, ਸਰੀ ਵੈਂਕੂਵਰ ਨਾਲ ਹੀ ਲੱਗਦਾ, ਤਾਂ ਸਰੀ ਵੈਂਕੂਵਰ ਐਂਡ ਕੈਲਗਰੀ ਇਹਨਾਂ ਦੇ ਵਿੱਚ ਹਜ਼ਾਰ ਕਿਲੋਮੀਟਰ ਦਾ ਫਰਕ ਆ ਜਾਂਦਾ। ਅਤੇ ਇਹ ਪਹਾੜ ਕਾਫੀ ਜ਼ਿਆਦਾ ਵੱਡੇ ਵੱਡੇ ਹੁੰਦੇ ਨੇਗੇ, ਕਾਫੀ ਜ਼ਿਆਦਾ ਇੱਥੇ ਐਕਸੀਡੈਂਟਸ ਵੀ ਹੁੰਦੇ ਨੇਗੇ, ਹਾਈਵੇ ਵਿੱਚੋਂ ਸਿੰਗਲ ਵੀ ਆਉਂਦਾ ਗਾ, ਤਾਂ ਇਹ ਕਾਫੀ ਡੇਂਜਰਸ ਰਹਿੰਦਾ ਗਾ ਜੋ ਇੱਥੇ ਡਰਾਈਵ ਕਰਦੇ ਨੇ। ਅਤੇ ਸੈਕਿੰਡ ਕੈਟੇਗਰੀ ਆ ਗਈ ਜਿਵੇਂ ਕੈਲਗਰੀ ਤੋਂ ਜਾਂਦੇ ਆਂਗੇ ਟੋਰਾਂਟੋ ਜਾਂ ਮੌਂਟਰੀਅਲ ਸਾਈਡ, ਤਾਂ ਵਿਨੀਪੈਗ ਤੋਂ ਅੱਗੇ ਜਾ ਕੇ ਹਾਈਵੇ ਆਉਂਦਾ ਗਾ ਗਿਆਰਾਂ ਐਂਡ ਸਤਾਰਾਂ, ਗਿਆਰਾਂ ਅਤੇ ਸਤਾਰਾਂ। ਇਹ ਸਿੰਗਲ ਹਾਈਵੇ ਹੀ ਚੱਲਦਾ ਗਾ ਦੋ ਹਜ਼ਾਰ ਇੱਕੀ ਸੌ ਕਿਲੋਮੀਟਰ ਲਗਾਤਾਰ। ਐਂਡ ਇਹਦੇ ਵਿੱਚ ਕਾਫੀ ਜ਼ਿਆਦਾ ਐਕਸੀਡੈਂਟਸ ਵਗੈਰਾ ਵੀ ਹੁੰਦੇ ਰਹਿੰਦੇ ਨੇ ਐਂਡ ਰੋਡ ਕਲੋਜ਼ਰ ਵੀ ਹੁੰਦੇ ਰਹਿੰਦੇ ਨੇ। ਸੋ ਇਹ ਦੂਸਰੀ ਦਿੱਕਤ ਹੈਗੀ ਹੈ ਕਿ ਹਾਈਵੇ ਸਿੰਗਲ ਹੈਗਾ ਗਾ। ਅਸੀਂ ਵੀ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਸਿੰਗਲ ਹਾਈਵੇ ਹੋਊਗਾ ਕੈਨੇਡਾ ਦੇ ਵਿੱਚ, ਬਟ ਜਦੋਂ ਟਰੱਕਿੰਗ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਹੀ ਇਹ ਰੋਡ ਸਾਨੂੰ ਦੇਖਣ ਨੂੰ ਮਿਲੇ ਐਂਡ ਅਸੀਂ ਆਪਣੇ ਸਿਟੀ ਤੋਂ ਬਾਹਰ ਨਿਕਲੇ। ਅਤੇ ਤੀਜੀ ਗੱਲ ਆ ਗਈ ਕਿ ਅਗਰ ਆਪਾਂ ਟਰਿਪ ਲਈ ਜਾ ਰਹੇ ਹਾਂ ਚਾਰ ਤੋਂ ਛੇ ਦਿਨ, ਤਾਂ ਜੋ ਖਾਣਾ ਪੀਣਾ ਹੁੰਦਾ ਉਹ ਕਾਫੀ ਬੇਹਾ ਹੋ ਜਾਂਦਾ। ਐਂਡ ਇੱਥੇ ਮੌਸਮ ਇਸ ਤਰ੍ਹਾਂ ਦਾ ਹੈਗਾ ਕਿ ਰੋਟੀਆਂ ਵੀ ਬੰਦਾ ਚਾਰ ਕੁ ਦਿਨ ਖਾ ਲੈਂਦਾ। ਉਸ ਦੇ ਲਈ ਸਪੈਸ਼ਲ ਇੱਥੇ ਫਰਿੱਜ ਹੁੰਦਾ ਗਾ, ਬਣਾ ਕੇ ਲਿਆਏ ਹੁੰਦੇ ਹਾਂ, ਫਰਿੱਜ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਉਹ ਖਰਾਬ ਨਹੀਂ ਹੁੰਦੀਆਂ। ਬਟ ਫਿਰ ਵੀ ਅਗਰ ਸੋਚੀਏ ਤਾਂ ਚਾਰ ਪੰਜ ਦਿਨ ਉਹੀ ਖਾਣਾ ਖਾਣਾ ਜੋ ਅਸੀਂ ਪਹਿਲਾਂ ਹੀ ਚੱਕਿਆ ਹੁੰਦਾ ਘਰੋਂ, ਤਾਂ ਉਹ ਕਾਫੀ ਜ਼ਿਆਦਾ ਇੱਕ ਪ੍ਰੋਬਲਮ ਹੋ ਸਕਦੀ ਹੈ ਅਗਰ ਤੁਸੀਂ ਹੈਲਥ ਕੌਨਸ਼ੀਅਸ ਹੈਗੇ ਹੋ।
ਐਂਡ ਕਈ ਲੋਕਾਂ ਨੂੰ ਹੁੰਦਾ ਕਿ ਫਰੈਸ਼ ਹੀ ਖਾਣਾ ਗਾ, ਤਾਂ ਉਸ ਹਿਸਾਬ ਨਾਲ ਇਹ ਟਰੱਕਿੰਗ ਉਹਨਾਂ ਲਈ ਬਿਲਕੁਲ ਵੀ ਸਹੀ ਨਹੀਂ ਰਹਿੰਦੀ ਐਜ਼ ਅ ਕੈਰੀਅਰ। ਅਤੇ ਉਸ ਤੋਂ ਬਾਅਦ ਅੱਗੇ ਚੌਥਾ ਜੋ ਹੈਗਾ ਗਾ, ਇਸ ਤਰ੍ਹਾਂ ਨਹੀਂ ਹੈ ਕਿ ਆਪਾਂ ਕੋਈ ਕੈਲਗਰੀ ਤੋਂ ਚੱਲੇ, ਟੋਰਾਂਟੋ ਤੋਂ ਲਗਾਤਾਰ ਆਪਾਂ ਚੱਲੀ ਜਾ ਰਹੇ, ਨਹੀਂ। ਵਿੰਟਰ ਦੇ ਚਾਰ ਤੋਂ ਪੰਜ ਮਹੀਨੇ ਆਉਂਦੇ ਨੇਗੇ, ਕਾਫੀ ਜ਼ਿਆਦਾ ਸਨੋ ਪੈਂਦੀ ਹੈਗੀ ਆ, ਤਾਂ ਰੋਡ ਕਲੋਜ਼ਰਸ ਬਹੁਤ ਜ਼ਿਆਦਾ ਹੁੰਦੇ ਨੇ। ਫੋਰ ਐਗਜ਼ਾਮਪਲ, ਆਪਾਂ ਨੂੰ ਪਤਾ ਹੈਗਾ ਤੇਰ੍ਹਾਂ ਘੰਟੇ ਦੀ ਡਰਾਈਵ ਆਪਣੇ ਕੋਲ ਹੈਗੀ ਆ, ਬਟ ਕਈ ਵਾਰੀ ਹੁੰਦਾ ਕਿ ਚਾਰ ਕੁ ਘੰਟੇ ਹੀ ਆਪਣੇ ਡਰਾਈਵ ਕੀਤਾ ਹੁੰਦਾ, ਅੱਗੇ ਜਾ ਕੇ ਕੋਈ ਐਕਸੀਡੈਂਟ ਹੋਇਆ ਹੁੰਦਾ ਜਾਂ ਕਈ ਵਾਰੀ ਤਿੰਨ ਤਿੰਨ ਚਾਰ ਚਾਰ ਟਰੱਕ ਆਪਸ 'ਚ ਲੱਗਦੇ ਨੇ, ਕਾਰਾਂ ਲੱਗਦੀਆਂ ਨੇ, ਤਾਂ ਫਿਰ ਉੱਥੇ ਰੋਡ ਬੰਦ ਹੋ ਜਾਂਦਾ। ਐਂਡ ਫਿਰ ਇਹ ਵੀ ਨਹੀਂ ਪਤਾ ਚੱਲਦਾ ਹੈਗਾ ਕਿ ਇਹ ਰੋਡ ਦੋ ਚਾਰ ਘੰਟਿਆਂ ਦੇ ਵਿੱਚ ਖੁੱਲ੍ਹੇਗਾ ਜਾਂ ਫਿਰ ਅਗਲੇ ਦਿਨ ਖੁੱਲ੍ਹੇਗਾ, ਕਿਉਂਕਿ ਕੈਨੇਡਾ, ਅਮੈਰੀਕਾ, ਇਹਨਾਂ ਕੰਟਰੀਜ਼ ਦੇ ਵਿੱਚ ਇਹੀ ਹੁੰਦਾ ਗਾ ਕਿ ਅਗਰ ਕੋਈ ਐਕਸੀਡੈਂਟ ਵਗੈਰਾ ਹੁੰਦਾ ਹੈ, ਕੋਈ ਡੈਥ ਹੋ ਜਾਂਦੀ ਹੈ, ਤਾਂ ਫਿਰ ਉਹ ਚੀਜ਼ਾਂ ਦੇ ਪ੍ਰੂਫ ਲੈਣ ਲਈ, ਉਹਨਾਂ ਦਾ ਫੋਟੋਗ੍ਰਾਫੀ ਵਗੈਰਾ ਕਰਨ ਲਈ ਕਾਫੀ ਜ਼ਿਆਦਾ ਇਹ ਟਾਈਮ ਲਗਾਉਂਦੇ ਨੇਗੇ ਐਂਡ ਪ੍ਰੂਫ ਇਹਨਾਂ ਨੇ ਆਪਣੇ ਕੋਲ ਰੱਖਣੇ ਹੁੰਦੇ ਨੇਗੇ। ਤਾਂ ਇਹ ਮੇਨ ਪ੍ਰੋਬਲਮ ਆ ਜਾਂਦੀ ਹੈ ਰੋਡ ਕਲੋਜ਼ਰ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਤੁਸੀਂ ਚਾਰ ਦਿਨਾਂ 'ਚ ਜਾ ਕੇ ਵਾਪਸ ਆ ਜਾਓਗੇ ਜਾਂ ਫਿਰ ਆਪਣਾ ਰੋਡ ਬੰਦ ਹੋ ਜਾਏਗਾ, ਪੰਜਵੇਂ ਦਿਨ ਆਉਂਗੇ ਜਾਂ ਫਿਰ ਛੇਵੇਂ ਦਿਨ ਆਉਂਗੇ। ਸੋ ਅਨਸਰਟਨਿਟੀ ਬਹੁਤ ਜ਼ਿਆਦਾ ਹੁੰਦੀ ਹੈਗੀ ਆ। ਅਤੇ ਇਸ ਦੇ ਨਾਲ ਹੀ ਅਗਲੀ ਪ੍ਰੋਬਲਮ ਆ ਜਾਂਦੀ ਆ ਕੋਈ ਅਪੁਆਇੰਟਮੈਂਟ ਵਗੈਰਾ ਦੀ, ਤਾਂ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਸੀਂ ਕਿਹੜੇ ਦਿਨ ਘਰ ਆਉਣਾ ਗਾ। ਫੋਰ ਐਗਜ਼ਾਮਪਲ, ਤੁਸੀਂ ਸੋਚਿਆ ਕਿ ਅਸੀਂ ਫਰਾਈਡੇ ਆ ਜਾਂਗੇ, ਉਹਦੀ ਅਪੁਆਇੰਟਮੈਂਟ ਲੈ ਲੈਣੀ ਆ। ਸੈਟਰਡੇ ਸੰਡੇ ਕੋਈ ਹੋਸਪਿਟਲ ਵਗੈਰਾ ਹੋ ਗਿਆ, ਕੋਈ ਕਲੀਨਿਕ ਹੋ ਗਿਆ, ਉਹ ਬੰਦ ਹੈਗਾ, ਤਾਂ ਤੁਸੀਂ ਫਰਾਈਡੇ ਦੀ ਅਪੁਆਇੰਟਮੈਂਟ ਲੈ ਲੈਂਦੇ ਹੋ। ਬਟ ਹੁੰਦਾ ਇਹ ਹੈ ਕਿ ਤੁਸੀਂ ਫਰਾਈਡੇ ਨੂੰ ਰਾਤ ਨੂੰ ਆਉਂਦੇ ਹੋ ਘਰੇ, ਤਾਂ ਫਿਰ ਤੁਹਾਨੂੰ ਅਪੁਆਇੰਟਮੈਂਟ ਫਿਰ ਅਗਲੇ ਵੀਕ 'ਤੇ ਚਲੀ ਜਾਂਦੀ ਹੈ। ਇਸ ਤਰ੍ਹਾਂ ਹੀ ਹੁੰਦਾ ਰਹਿੰਦਾ ਜਦੋਂ ਤੁਸੀਂ ਟਰੱਕਿੰਗ ਦੇ ਵਿੱਚ ਹੁੰਦੇ ਹੋ, ਸਪੈਸ਼ਲੀ ਜਿਹੜੀ ਲੰਬੇ ਵਾਲੀ ਟਰੱਕਿੰਗ ਹੁੰਦੀ ਹੈ, ਲੌਂਗ ਹੋਲ ਕਹਿੰਦੇ ਆ। ਐਂਡ ਪਾਰਕਿੰਗ ਐਂਡ ਟਿਕਟਸ, ਹੁਣ ਕਾਰ ਦਾ ਕੀ ਆ, ਹਾਈਵੇ 'ਤੇ ਜਾ ਰਹੇ ਹਾਂ ਤਾਂ ਉਹਨਾਂ ਨੇ ਐਗਜ਼ਿਟ ਲਿਆ, ਕਿਸੇ ਵੀ ਗੈਸ ਸਟੇਸ਼ਨ 'ਤੇ ਚਲੇ ਗਏ। ਗੈਸ ਸਟੇਸ਼ਨ ਇੱਥੇ ਪੰਪ ਨੂੰ ਕਹਿੰਦੇ ਆਪਾਂ, ਤਾਂ ਉਹ ਕੌਫੀ ਵਗੈਰਾ ਚੱਕ ਲੈਂਦੇ ਨੇ, ਸਭ ਕੁਝ ਈਜ਼ੀ ਹੁੰਦਾ। ਬਟ ਜੇ ਉਹ ਟਰੱਕ 'ਤੇ ਹੁੰਦੇ ਆ ਅਤੇ ਜਿਵੇਂ ਮੰਨ ਲਓ ਰਸਤੇ 'ਚ ਟਿਮ ਹੋਰਟਨਸ ਆ ਗਿਆ, ਤਾਂ ਕਈ ਵਾਰੀ ਪਾਰਕਿੰਗ ਦੀ ਬਹੁਤ ਪ੍ਰੋਬਲਮ ਆਉਂਦੀ ਆ। ਉੱਥੇ ਆਲਰੇਡੀ ਮੰਨ ਲਓ ਦੋ ਟਰੱਕਾਂ ਦੀ ਜਗ੍ਹਾ ਹੈਗੀ ਆ, ਦੋ ਖੜ੍ਹੇ ਨੇ, ਤਾਂ ਤੁਹਾਨੂੰ ਉਹ ਕੌਫੀ ਸਕਿੱਪ ਕਰਨੀ ਪੈਂਦੀ ਆ, ਉਹ ਮਿਸ ਹੀ ਕਰਨੀ ਪੈਂਦੀ ਹੈ ਕਿਸੇ ਵੀ ਹਾਲਤ ਵਿੱਚ। ਅਗਰ ਤੁਸੀਂ ਫਿਰ ਵੀ ਕਿਸੇ ਹੋਰ ਜਗ੍ਹਾ 'ਤੇ ਲਗਾਉਣੇ ਹੋ ਤਾਂ ਟਰੱਕ ਇੰਨਾ ਵੱਡਾ ਹੁੰਦਾ ਗਾ ਕਿ ਉਹ ਨੋ ਪਾਰਕਿੰਗ ਦਾ ਉੱਤੇ ਜਾਂ ਤਾਂ ਸਾਈਨ ਲਗਾਇਆ ਹੁੰਦਾ ਜਾਂ ਫਿਰ ਕੋਈ ਪੁਲਿਸ ਵਾਲਾ ਚਲਾਨ ਕੱਟ ਕੇ ਚਲਾ ਜਾਂਦਾ ਗਾ। ਤਾਂ ਇਹ ਮੇਨ ਪ੍ਰੋਬਲਮ ਆ ਜਾਂਦੀ ਹੈ ਕਿ ਪਾਰਕਿੰਗ ਲਗਾਉਣੀ ਟਰੱਕ ਦੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਐਂਡ ਉਸ ਤੋਂ ਬਾਅਦ ਮੰਨ ਲਓ ਜੋ ਸਿੰਗਲ ਚਲਾਉਂਦੇ ਨੇਗੇ ਤਾਂ ਉਹ ਜਾਂਦੇ ਨੇ ਗਿਆਰਾਂ ਬਾਰਾਂ ਘੰਟੇ, ਮੈਕਸੀਮਮ ਤੇਰ੍ਹਾਂ ਘੰਟੇ ਚਲਾ ਸਕਦੇ ਨੇ ਟਰੱਕ। ਤਾਂ ਤੇਰ੍ਹਾਂ ਘੰਟੇ ਦੇ ਨੇੜੇ ਤੇੜੇ ਜਦੋਂ ਆ ਜਾਂਦੇ ਨੇ ਤਾਂ ਉਹਨਾਂ ਨੇ ਸਲੀਪ ਪਾਉਣੀ ਹੁੰਦੀ ਆ ਦਸ ਕੁ ਘੰਟੇ ਦੀ। ਐਂਡ ਉਹ ਸਲੀਪ ਪਾਉਣ ਲਈ ਜਦੋਂ ਪੰਪ 'ਤੇ ਪਹੁੰਚਦੇ ਨੇ ਟਰੱਕ ਵਾਲੇ 'ਤੇ, ਤਾਂ ਕਈ ਵਾਰੀ ਉੱਥੇ ਵੀ ਜਗ੍ਹਾ ਨਹੀਂ ਮਿਲਦੀ ਹੈਗੀ, ਤਾਂ ਇਹ ਕਾਫੀ ਜ਼ਿਆਦਾ ਦਿੱਕਤ ਆ ਜਾਂਦੀ ਆ। ਉਸ ਤੋਂ ਬਾਅਦ ਆ ਗਿਆ ਛੇਵਾਂ ਪੁਆਇੰਟ ਆਪਣਾ, ਛੇਵਾਂ ਪਤਾ ਨਹੀਂ ਸੱਤਵਾਂ, ਇਹ ਹੈਗਾ ਗਾ ਨੋ ਟਰੱਕ ਰੂਟ ਦਾ।
ਤਾਂ ਕਾਰ ਆਪਾਂ ਕਿਸੇ ਵੀ ਗਲੀ ਦੇ ਵਿੱਚ ਚਲੇ ਜਾਵਾਂਗੇ, ਕੋਈ ਪ੍ਰੋਬਲਮ ਨਹੀਂ ਹੈਗੀ। ਬਾਈਕ ਹੈਗੀ ਉਹ ਵੀ ਚਲੀ ਜਾਂਦੀ ਹੈਗੀ, ਨੋ ਪ੍ਰੋਬਲਮ। ਬਟ ਟਰੱਕ ਜੋ ਹੈਗਾ ਗਾ, ਕਈ ਰੋਡ ਇਸ ਤਰ੍ਹਾਂ ਦੇ ਹੁੰਦੇ ਨੇ ਸਿਟੀਜ਼ ਦੇ ਵਿੱਚ ਜਿਨ੍ਹਾਂ ਦੇ ਵਿੱਚ ਟਰੱਕ ਅਲਾਓ ਨਹੀਂ ਹੁੰਦੇ ਹੈਗੇ। ਤਾਂ ਉਹ ਸੜਕ ਦੇ ਉੱਤੇ ਅਗਰ ਆਪਾਂ ਚਲੇ ਜਾਵਾਂਗੇ, ਉੱਥੇ ਮਾਰਕ ਲੱਗਿਆ ਹੋਇਆ, ਉਹਨਾਂ ਦਾ ਸਾਈਨ ਲੱਗਿਆ ਹੋਇਆ ਕਿ ਟਰੱਕ ਅਲਾਓ ਨਹੀਂ ਹੈਗਾ, ਤਾਂ ਐਂਟਰ ਕਰ ਗਏ ਆਪਾਂ ਉਸ ਦੇ ਵਿੱਚ ਤਾਂ ਉਸ ਦਾ ਵੀ ਚਲਾਨ ਹੋ ਜਾਂਦਾ। ਅਤੇ ਰਸਤਿਆਂ ਦਾ ਇੱਥੇ ਕਾਫੀ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈਗਾ ਕਿ ਉਹ ਟਰੱਕ ਵਾਲਾ ਰੂਟ ਹੀ ਹੋਵੇ, ਇਹ ਨਾ ਹੋਵੇ ਕਿ ਤੁਸੀਂ ਨੋਰਮਲ ਹੈ ਨਾ ਕਿਸੇ ਰੈਜ਼ੀਡੈਂਸ਼ੀਅਲ ਜਿੱਥੇ ਘਰ ਵਗੈਰਾ ਹੈਗੇ ਨੇ ਤੁਸੀਂ ਉੱਥੇ ਚਲੇ ਜਾਓ, ਤਾਂ ਫਿਰ ਤੁਹਾਨੂੰ ਪ੍ਰੋਬਲਮ ਆਏਗੀ ਅਤੇ ਉਹਦਾ ਟਿਕਟ ਮਤਲਬ ਕਿ ਚਲਾਨ ਕਾਫੀ ਜਲਦੀ ਮਿਲਦਾ ਹੈਗਾ। ਐਂਡ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਜੋ ਹੈਗੀ ਹੈ, ਜੋ ਮੈਂ ਫੀਲ ਕੀਤੀ ਹੈ, ਉਹ ਹੈਗੀ ਹੈਗੀ ਨੋ ਬੈਕਲੋਡ। ਤਾਂ ਹੁਣ ਇੱਥੇ ਕੀ ਹੁੰਦਾ ਗਾ ਕਿ ਵਿੰਟਰ ਹੁੰਦੀ ਹੈਗੀ, ਸਰਦੀਆਂ ਦੇ ਵਿੱਚ ਪਤਾ ਗਾ ਕਿ ਲੋਕੀ ਕਈ ਛੁੱਟੀ 'ਤੇ ਚਲੇ ਜਾਂਦੇ ਨੇ ਇੰਡੀਆ, ਤਾਂ ਉਹ ਡਰਾਈਵਰ ਘਟੇ ਹੁੰਦੇ ਨੇ ਅਤੇ ਲੋਡ ਲਗਾਤਾਰ ਮਿਲਦੇ ਰਹਿੰਦੇ ਨੇ। ਬਟ ਵਿੰਟਰ ਦੇ ਵਿੱਚ ਕੀ ਆ ਕਿ ਲੋਡ ਵਧੀਆ ਮਿਲਦੇ ਨੇ, ਵੇਟਿੰਗ ਨਹੀਂ ਪੈਂਦੀ ਹੈਗੀ, ਰਾਈਟ ਅਵੇ ਆਪਾਂ ਮੌਂਟਰੀਅਲ ਜਾਂਦੇ ਹਾਂ, ਨੋਵਾ ਸਕੋਸ਼ੀਆ ਜਾਂਦੇ ਹਾਂ, ਉੱਥੇ ਲੋਡ ਮਿਲ ਜਾਂਦਾ, ਵਾਪਿਸ ਆ ਜਾਂਦੇ ਹਾਂ। ਬਟ ਉਹ ਰਸਤੇ ਦੇ ਵਿੱਚ ਰੋਡ ਇੰਨਾ ਖਰਾਬ ਹੁੰਦਾ ਗਾ, ਕਈ ਵਾਰੀ ਸਨੋ ਪੈ ਗਈ ਤਾਂ ਤਿਲਕਣ ਹੋਈ ਹੁੰਦੀ ਆ, ਕਦੇ ਰੋਡ ਬੰਦ ਹੋ ਗਿਆ ਤਾਂ ਟਾਈਮ ਖਰਾਬ ਹੁੰਦਾ ਰਹਿੰਦਾ। ਐਂਡ ਫਿਰ ਜਦੋਂ ਗਰਮੀ ਆਉਂਦੀ ਇੱਥੇ ਅਪ੍ਰੈਲ ਤੋਂ ਬਾਅਦ, ਮਈ ਤੋਂ ਲੈ ਕੇ ਨਵੰਬਰ ਤੱਕ, ਤਾਂ ਉਹਦੇ ਵਿੱਚ ਕੀ ਹੈ ਕਿ ਸਨੋ ਨਹੀਂ ਹੁੰਦੀ ਹੈਗੀ, ਉਹ ਪ੍ਰੋਬਲਮ ਬਿਲਕੁਲ ਖਤਮ ਹੋ ਜਾਂਦੀ ਹੈ। ਐਂਡ ਲਾਸਟ ਦੋ ਕੁ ਸਾਲਾਂ ਤੋਂ ਇਹ ਰਿਸੈਸ਼ਨ ਚੱਲ ਰਹੀ ਆ, ਤਾਂ ਜਦੋਂ ਵੀ ਗਰਮੀ ਆਉਂਦੀ ਹੈ ਤਾਂ ਕੰਮ ਘੱਟ ਜਾਂਦਾ ਹੈਗਾ ਅਤੇ ਰੋਡ ਬਿਲਕੁਲ ਸਾਫ਼ ਹੋ ਜਾਂਦੇ ਨੇ। ਤਾਂ ਮਤਲਬ ਇਹ ਗੇੜਾ ਜੋ ਸਾਢੇ ਤਿੰਨ ਚਾਰ ਦਿਨ ਦਾ ਗੇੜਾ ਹੈਗਾ ਗਾ, ਉਹ ਈਜ਼ੀਲੀ ਓਨੇ 'ਚ ਲੱਗ ਸਕਦਾ, ਦੋ ਦਿਨ 'ਚ ਬੰਦਾ ਉੱਥੇ ਜਾਂਦਾ ਗਾ। ਬਟ ਉੱਥੇ ਜਾ ਕੇ ਕਈ ਵਾਰੀ ਦੋ ਦੋ ਦਿਨ ਵੇਟ ਕਰਨਾ ਪੈ ਜਾਂਦਾ ਵਾਪਸੀ ਦੇ ਲੋਡ ਵਾਸਤੇ। ਅਤੇ ਇਹਦੇ ਨਾਲ ਉਹੀ ਕੰਮ ਹੋ ਜਾਂਦਾ ਕਿ ਪਹਿਲਾਂ ਵੀ ਛੇ ਦਿਨ ਲੱਗ ਜਾਂਦੇ ਸੀ ਚਾਰ ਦੀ ਜਗ੍ਹਾ 'ਤੇ, ਅਤੇ ਹੁਣ ਰੋਡ ਸਾਫ਼ ਨੇਗੇ, ਬਟ ਹੁਣ ਬੈਕ ਲੋਡ ਸਲੋ ਹੋ ਗਏ। ਐਂਡ ਇਹ ਸਭ ਤੋਂ ਵੱਡੀ ਦਿੱਕਤ ਆ ਜਾਂਦੀ ਹੈ, ਸਪੈਸ਼ਲੀ ਜਦੋਂ ਤੁਸੀਂ ਟਰੱਕ ਦੇ ਵਿੱਚ ਬੈਠੇ ਹੁੰਦੇ ਹੋ। ਕਦੇ ਕਦੇ ਹੁੰਦਾ ਕਿ ਚਲੋ ਤੁਸੀਂ ਕਿਸੇ ਗੈਸ ਸਟੇਸ਼ਨ 'ਤੇ ਜਾਂ ਟਿਮ ਹੋਰਟਨਸ 'ਤੇ ਉੱਥੇ ਟਰੱਕ ਪਾਰਕ ਕਰ ਲਿਆ, ਬਟ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਪੈਂਤੀ ਘੰਟੇ, ਪੰਤਾਲੀ ਘੰਟੇ, ਬਵੰਜਾ ਘੰਟੇ ਵੀ ਵੇਟ ਕਰਨਾ ਪੈਂਦਾ ਕਈ ਵਾਰ। ਐਂਡ ਉਦੋਂ ਫਿਰ ਬੰਦੇ ਨੂੰ ਲੱਗਦਾ ਗਾ ਕਿ ਟਰੱਕਿੰਗ ਦੇ ਵਿੱਚ ਕਾਫੀ ਜ਼ਿਆਦਾ ਪੇਸ਼ੈਂਸ ਦੀ ਲੋੜ ਪੈ ਰਹੀ ਹੈਗੀ, ਐਂਡ ਉਹ ਆਊਟ ਆਫ ਕੰਟਰੋਲ ਵੀ ਬੰਦੇ ਕਈ ਵਾਰੀ ਹੋਣ ਲੱਗ ਜਾਂਦੇ ਨੇ, ਐਂਡ ਉਹ ਫਿਰ ਡਿਸਪੈਚ ਨਾਲ ਲੜਾਈ ਵਗੈਰਾ ਹੁੰਦੀ ਹੈ ਜਾਂ ਕਿ ਜਿਵੇਂ ਚੱਲਦਾ ਹੈਗਾ। ਤਾਂ ਇਹ ਮੈਨੂੰ ਲੱਗਿਆ ਕਿ ਸਭ ਤੋਂ ਔਖੀ ਚੀਜ਼ ਹੁੰਦੀ ਆ ਜੋ ਉੱਥੇ ਜਾ ਕੇ ਵੇਟ ਕਰਦੇ ਆਪਾਂ, ਐਂਡ ਉੱਥੇ ਹੀ ਡੇਢ ਡੇਢ ਦੋ ਦੋ ਦਿਨ ਨਿਕਲ ਜਾਂਦੇ ਨੇ। ਇਹ ਗਰਮੀਆਂ ਦੇ ਵਿੱਚ ਹੁੰਦਾ ਗਾ। ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਕਿ ਰੋਡ ਬਿਲਕੁਲ ਪਰਫੈਕਟ ਹੋ ਜਾਂਦੇ ਨੇ ਗਰਮੀ 'ਚ, ਬਟ ਕੰਮ ਸਲੋ ਹੋ ਜਾਂਦਾ ਗਾ। ਸਰਦੀ ਦੇ ਵਿੱਚ ਕੰਮ ਵਧੀਆ ਹੁੰਦਾ ਗਾ, ਬਟ ਰੋਡ ਕਈ ਵਾਰੀ ਕੋਈ ਐਕਸੀਡੈਂਟ ਹੋ ਗਿਆ, ਕੋਈ ਸਲਿੱਪ ਹੋ ਗਿਆ ਤਾਂ ਬੰਦ ਹੋ ਜਾਂਦੇ ਨੇ। ਅਤੇ ਇਹ ਪ੍ਰੋਬਲਮ ਸੀਗੀਆਂ। ਐਂਡ I hope ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਇਸ ਤੋਂ ਬਿਨਾਂ ਵੀ ਮੈਂ ਨੌਲੇਜ ਵਾਲੀਆਂ ਇਨਫੋਰਮੇਟਿਵ ਵੀਡੀਓਜ਼ ਪਾਉਣਾ ਰਹਿਣਾ ਗਾ। ਐਂਡ ਹੁਣ ਮੈਂ ਟਰਾਈ ਕਰੂੰਗਾ ਡਿਫਰੈਂਟ ਵੀਡੀਓਜ਼ ਪਾਉਣ ਦੀਆਂ ਕਿ ਕਿਸ ਤਰ੍ਹਾਂ ਰਿਸਪੌਂਸ ਆਉਂਦਾ ਗਾ। ਸਬਸਕ੍ਰਾਈਬ ਜ਼ਰੂਰ ਕਰ ਦਿਓ।